ਸਿਰਫ ਇੱਕ ਕੌਲੀ ਛੋਲੇ ਤੇ ਦੋ ਆਲੂਆਂ ਤੋਂ ਬਹੁਤ ਹੀ ਮਜ਼ੇਦਾਰ ਜਿਹੀ ਟਿੱਕੀ ਬਣ ਕੇ ਤਿਆਰ ਹੋਊਗੀ, ਜਿਹਦੇ ਲਈ ਨਾ ਤੇਲ ਦੀ ਜ਼ਰੂਰਤ ਹੈ, ਨਾ ਮੈਦੇ ਦੀ, ਨਾ ਚਾਵਲ ਦੇ ਆਟੇ ਦੀ, ਤੇ ਬਹੁਤ ਹੀ ਮਜ਼ੇਦਾਰ ਟਿੱਕੀ ਬਣੂਗੀ ਕਿ ਸਾਰਿਆਂ ਦੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੋਊਗੀ। ਤੇ ਨਾਲ ਹੀ ਬਣਾਵਾਂਗੇ ਮਜ਼ੇਦਾਰ ਜਿਹੀ ਛੋਲੇ ਆਲੂ ਦੀ ਚਾਟ, ਜਿਹੜੀ ਕਿ ਬੜੀ ਸਿੰਪਲ ਤਰੀਕੇ ਨਾਲ ਬਣਦੀ ਹੈ। ਸਭ ਤੋਂ ਪਹਿਲਾਂ ਇਹ ਟਿੱਕੀ ਬਣਾਉਣ ਦੇ ਲਈ ਆਪਾਂ ਲਵਾਂਗੇ ਛੋਲੇ, ਜਿਨ੍ਹਾਂ ਨੂੰ ਆਪਾਂ ਪੂਰੀ ਰਾਤ ਭਿਉਂ ਕੇ ਰੱਖਤਾ ਸੀ। ਕਾਲੇ ਛੋਲੇ ਲਏ ਆਪਾਂ। ਉਸ ਤੋਂ ਬਾਅਦ ਜੀ ਆਪਾਂ ਦੋ ਲਵਾਂਗੇ ਆਲੂ, ਵੱਡੇ ਸਾਈਜ਼ ਦੇ ਦੋ ਆਲੂ ਲੈ ਲਿਓ, ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਸਪੈਸ਼ਲ ਲਿਓ, ਕਿਉਂਕਿ ਮੈਂ ਇਸੇ ਲਈ ਕਿਹਾ ਕਿਉਂਕਿ ਜਦੋਂ ਆਪਾਂ ਛੋਲੇ ਉਬਾਲਾਂਗੇ ਇਹਨਾਂ ਨੂੰ ਉਬਲਣ 'ਤੇ ਜ਼ਿਆਦਾ ਟਾਈਮ ਲੱਗੂਗਾ। ਜੇ ਛੋਟੇ ਆਲੂ ਪਾਓਗੇ ਤਾਂ ਜਲਦੀ ਮੈਸ਼ ਹੋ ਜਾਣਗੇ। ਆਲੂਆਂ ਨੂੰ ਚੰਗੀ ਤਰ੍ਹਾਂ ਤੁਸੀਂ ਧੋ ਲਿਓ, ਫਿਰ ਕੁੱਕਰ ਵਿੱਚ ਪਾਇਓ। ਜ਼ਰੂਰਤ ਅਨੁਸਾਰ ਪਾ ਦਿਓ ਨਮਕ, ਕੁੱਕਰ ਨੂੰ ਕਰਿਓ ਬੰਦ ਤੇ ਦਸ ਤੋਂ ਬਾਰਾਂ ਵਿਸਲਾਂ ਇਹਦੀਆਂ ਆਰਾਮ ਨਾਲ ਲੱਗਣਗੀਆਂ, ਫਿਰ ਹੀ ਇਹ ਛੋਲੇ ਪੱਕ ਕੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕਿਸੇ ਵੀ ਛਾਨਣੀ ਵਿੱਚ ਕੱਢ ਲਾਂਗੇ ਤੇ ਉਬਲੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ। ਚਾਰ ਪੰਜ ਘੰਟਿਆਂ ਲਈ ਇਹਨੂੰ ਆਪਾਂ ਰੈਸਟ ਤੇ ਰੱਖਿਆ ਸੀ, ਚੰਗੀ ਤਰ੍ਹਾਂ ਹੀ ਠੰਡੇ ਹੋ ਗਏ। ਛੋਲਿਆਂ ਨੂੰ ਤੁਸੀਂ ਇੰਨੀ ਚੰਗੀ ਤਰ੍ਹਾਂ ਉਬਾਲ ਲੈਣਾ ਤਾਂ ਕਿ ਹੱਥਾਂ ਨਾਲ ਹੀ ਇਹ ਮੈਸ਼ ਹੁੰਦੇ ਜਾਣ। ਉਸ ਤੋਂ ਬਾਅਦ ਜੀ ਆਪਾਂ ਲਏ ਦੋ ਬ੍ਰੈਡ, ਜਿਹੜੇ ਕਿ ਪੈਕੇਟ ਦੇ ਬਿਲਕੁਲ ਲਾਸਟ ਵਾਲੇ ਬ੍ਰੈਡ ਸੀ। ਹਲਕੇ ਜਿਹੇ ਬ੍ਰੈਡ ਸਖਤ ਹੈ, ਬੜੀ ਆਸਾਨੀ ਨਾਲ ਨਹੀਂ ਟੁੱਟਦੇ ਤੇ ਇਹ ਸਭ ਤੋਂ ਜ਼ਿਆਦਾ ਵਧੀਆ, ਕਿਉਂਕਿ ਆਪਾਂ ਇਹਦਾ ਵਧੀਆ ਜਿਹਾ ਬ੍ਰੈਡ ਕ੍ਰਮਸ ਤਿਆਰ ਕਰਾਂਗੇ। ਬ੍ਰੈਡ ਜਿੰਨਾ ਸਖਤ ਹੋਊਗਾ, ਬ੍ਰੈਡ ਕ੍ਰਮਸ ਓਨਾ ਹੀ ਵਧੀਆ ਤਿਆਰ ਹੁੰਦਾ। ਫਿਰ ਆਪਾਂ ਲਏ ਜੀ ਛੋਲੇ, ਪਾਣੀ ਵਗੈਰਾ ਇਹਦੇ ਵਿੱਚੋਂ ਚੰਗੀ ਤਰ੍ਹਾਂ ਨਿਕਲ ਗਿਆ ਤੇ ਇਹਨੂੰ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ ਪਾ ਦਿਓ ਤੇ ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਿਓ। ਜਿੰਨੇ ਸੌਫਟ ਹੋਣਗੇ ਓਨੀ ਜਲਦੀ ਇਹ ਮੈਸ਼ ਹੋਣਗੇ। ਉਬਲੇ ਹੋਏ ਆਲੂਆਂ ਵਿੱਚੋਂ ਆਪਾਂ ਪਹਿਲਾਂ ਇੱਕ ਆਲੂ ਲਵਾਂਗੇ, ਫਿਰ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਜ਼ਰੂਰਤ ਦੇ ਅਨੁਸਾਰ ਤੁਸੀਂ ਦੂਸਰਾ ਆਲੂ ਮਿਕਸ ਕਰਿਓ, ਪਰ ਮੈਂ ਅੱਧਾ ਹੀ ਪਾਉਂਗੀ ਕਿਉਂਕਿ ਅੱਧਾ ਆਲੂ ਆਪਾਂ ਚਾਟ ਲਈ ਰੱਖ ਲਿਆ, ਉਹਦੀ ਚਾਟ ਤਿਆਰ ਕਰਾਂਗੇ। ਜਦੋਂ ਇਹ ਚੰਗੀ ਤਰ੍ਹਾਂ ਮੈਸ਼ ਹੋ ਗਏ, ਹੁਣ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਆਪਾਂ ਜ਼ਰੂਰੀ ਚੀਜ਼ਾਂ ਪਾਵਾਂਗੇ। ਸਿੰਪਲ ਜਿਹੇ ਸਮਾਨ ਨਾਲ ਹੀ ਇਹ ਬਹੁਤ ਹੀ ਮਜ਼ੇਦਾਰ ਟਿੱਕੀ ਚਾਟ ਬਣ ਕੇ ਤਿਆਰ ਹੁੰਦੀ ਹੈ। ਇੰਨੀ ਟੇਸਟੀ ਬਣਦੀ ਹੈ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ। ਫਿਰ ਆਪਾਂ ਪਾਈ ਇਹਦੇ ਵਿੱਚ ਤਿੱਖੀ ਮਿਰਚ, ਦੋ ਮਿਰਚਾਂ ਪਾਈਆਂ, ਬਿਲਕੁਲ ਬਰੀਕ ਬਰੀਕ ਕੱਟ ਲਿਓ। ਮੁੱਠੀ ਭਰ ਲੈ ਲਿਓ ਹਰਾ ਧਨੀਆ। ਫਿਰ ਪਾਈਆਂ ਸੁੱਕੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ, ਦੋ ਮਿਰਚਾਂ ਆਪਾਂ ਇਹਦੇ ਵਿੱਚ ਯੂਜ਼ ਕੀਤੀਆਂ। ਉਸ ਤੋਂ ਬਾਅਦ ਵਿੱਚ ਜ਼ਰੂਰਤ ਦੇ ਅਨੁਸਾਰ ਪਾ ਦਿਓ ਨਮਕ, ਅੱਧੇ ਚਮਚੇ ਤੋਂ ਘੱਟ ਪਾਵਾਂਗੇ ਚਾਟ ਮਸਾਲਾ। ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ, ਇਸ ਲਈ ਇਹ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਇਓ। ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਤਾਂ ਕਿ ਇਹਨੂੰ ਹਲਕਾ ਜਿਹਾ ਕਲਰ ਆਵੇ। ਉਸ ਤੋਂ ਬਾਅਦ ਪਾਇਆ ਜੀ ਜੀਰਾ ਪਾਊਡਰ, ਭੁੱਜੇ ਹੋਏ ਜੀਰੇ ਦਾ ਪਾਊਡਰ ਆਪਾਂ ਇਹਦੇ ਵਿੱਚ ਮਿਕਸ ਕਰਤਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ, ਪਰ ਉਸ ਤੋਂ ਪਹਿਲਾਂ ਪਾਇਓ ਬ੍ਰੈਡ ਕ੍ਰਮਸ ਜਿਹੜਾ ਆਪਾਂ ਤਿਆਰ ਕਰਕੇ ਰੱਖਿਆ ਹੋਇਆ ਸੀ। ਦੋ ਬ੍ਰੈਡਾਂ ਦੀ ਤਿਆਰ ਕੀਤਾ ਸੀ, ਇਸ ਲਈ ਆਪਾਂ ਸਾਰਾ ਇਹਦੇ ਵਿੱਚ ਪਾਤਾ ਤੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹ ਡੋ ਦੀ ਤਰ੍ਹਾਂ ਤਿਆਰ ਹੋ ਜਾਊਗਾ, ਜਿਵੇਂ ਆਪਾਂ ਆਟਾ ਵਗੈਰਾ ਗੁੰਨਦੇ ਆਂਗੇ। ਬਹੁਤ ਹੀ ਮਜ਼ੇਦਾਰ ਟਿੱਕੀ ਦੀ ਰੈਸਿਪੀ ਹੈ। ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਮਜ਼ੇਦਾਰ ਤੇ ਛੋਟੀਆਂ-ਛੋਟੀਆਂ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ।
ਉਸ ਤੋਂ ਬਾਅਦ ਜੀ ਆਪਾਂ ਛੋਟੇ ਛੋਟੇ ਸਾਈਜ਼ ਦੀਆਂ ਬਣਾਈਆਂ ਟਿੱਕੀਆਂ ਤੇ ਇੱਕ ਸਾਈਡ ਤੇ ਰੱਖਤੀਆਂ। ਫਿਰ ਲੈ ਲਾਂਗੇ ਆਪਾਂ ਤਵਾ। ਮੈਂ ਇੱਥੇ ਨੌਨ ਸਟਿਕ ਤਵਾ ਵਰਤਿਆ, ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ, ਘਰ ਵਾਲਾ ਤਵਾ ਆਰਾਮ ਨਾਲ ਵਰਤ ਸਕਦੇ ਹੋ ਜਿਹਦੇ ਉੱਪਰ ਤੁਸੀਂ ਰੋਟੀ ਬਣਾਉਣੀ ਹੋ। ਇੱਕ ਡੇਢ ਚਮਚ ਲਵਾਂਗੇ ਤੇਲ ਦਾ, ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਉਸ ਤੋਂ ਬਾਅਦ ਸਾਰੀਆਂ ਟਿੱਕੀਆਂ ਨੂੰ ਹੌਲੀ ਹੌਲੀ ਕਰਕੇ ਇਹਦੇ ਉੱਪਰ ਰੱਖ ਦਾਂਗੇ। ਗੈਸ ਦੀ ਫਲੇਮ ਮੀਡੀਅਮ ਤੇ ਕਰ ਲਾਂਗੇ। ਇਹ ਤਵਾ ਜਿਹੜਾ ਵਿਚਕਾਰੋਂ ਥੋੜ੍ਹਾ ਜਿਹਾ ਉੱਚਾ ਹੈ ਤੇ ਸਾਈਡਾਂ ਤੋਂ ਥੋੜ੍ਹਾ ਜਿਹਾ ਨੀਵਾਂ ਹੈ, ਇਸੇ ਲਈ ਮੈਂ ਇਹਨੂੰ ਨਾਲ ਨਾਲ ਹਿਲਾ ਰਹੀ ਹਾਂ। ਉਸ ਤੋਂ ਬਾਅਦ ਆਪਾਂ ਦੋ ਮਿੰਟ ਤੱਕ ਇੱਕ ਸਾਈਡ ਤੋਂ ਬਿਲਕੁਲ ਨਹੀਂ ਪਲਟਾਂਗੇ, ਫਿਰ ਹੌਲੀ ਹੌਲੀ ਆਪਾਂ ਇਹਨਾਂ ਨੂੰ ਪਲਟ ਦਾਂਗੇ। ਕਿੰਨੀਆਂ ਜ਼ਿਆਦਾ ਕ੍ਰਿਸਪੀ ਟਿੱਕੀਆਂ ਬਣਨਗੀਆਂ ਇਹ ਵੀਡੀਓ ਵਿੱਚ ਤੁਸੀਂ ਆਪਣੇ ਆਪ ਹੀ ਦੇਖ ਲਓਗੇ। ਜ਼ਿਆਦਾਤਰ ਟਿੱਕੀਆਂ ਬਣਾਉਣ ਲਈ ਆਪਾਂ ਨੂੰ ਅਲੱਗ ਤੋਂ ਤਿਆਰੀ ਕਰਨੀ ਪੈਂਦੀ ਹੈ, ਪਰ ਇਹ ਟਿੱਕੀਆਂ ਬਣਾਉਣੀਆਂ ਇੰਨੀਆਂ ਆਸਾਨ ਹੈ ਕਿ ਤੁਸੀਂ ਜਦੋਂ ਘਰ ਵਿੱਚ ਛੋਲਿਆਂ ਦੀ ਸਬਜ਼ੀ ਬਣਾਓ ਤਾਂ ਛੋਲੇ ਉਬਾਲ ਕੇ ਪਹਿਲਾਂ ਹੀ ਰੱਖ ਸਕਦੇ ਹੋ, ਸ਼ਾਮ ਨੂੰ ਤੁਸੀਂ ਉਹਦੀ ਟਿੱਕੀ ਬਣਾ ਕੇ ਖਾ ਸਕਦੇ ਹੋ। ਬਿਲਕੁਲ ਸਿੰਪਲ ਜਿਹਾ ਤਰੀਕਾ ਹੈ। ਜਦੋਂ ਇਹ ਟਿੱਕੀ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋ ਗਈ, ਇਹਨੂੰ ਕਿਸੇ ਵੀ ਚਮਚ ਵਗੈਰਾ ਨਾਲ ਜਾਂ ਜਿਹੜੀ ਚੀਜ਼ ਨਾਲ ਤੁਸੀਂ ਖੁਰਚਣੇ ਵਗੈਰਾ ਨਾਲ ਬਣਾ ਰਹੇ ਹੋ, ਚੰਗੀ ਤਰ੍ਹਾਂ ਉਹਦੇ ਨਾਲ ਪ੍ਰੈਸ ਕਰ ਦਿਓ ਤਾਂ ਕਿ ਇਹ ਪੂਰੀ ਅੰਦਰ ਤੱਕ ਕ੍ਰਿਸਪੀ ਬਣ ਜੇ। ਤੇ ਕ੍ਰਿਸਪੀ ਕਿੰਨੀ ਬਣੀ ਆ ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ। ਜਦੋਂ ਹੀ ਤੁਸੀਂ ਇਹਨੂੰ ਸਰਵ ਕਰੋਗੇ ਤਾਂ ਇਹ ਟਿੱਕੀ ਲੈ ਲਿਓ, ਉੱਪਰ ਦੀ ਪਾ ਦਿਓ ਦਹੀਂ, ਦਹੀਂ ਨੂੰ ਹਲਕਾ ਜਿਹਾ ਪਤਲਾ ਕਰ ਲਿਓ। ਫਿਰ ਪਾਈ ਆਪਾਂ ਇਮਲੀ ਦੀ ਸੌਸ। ਤੁਸੀਂ ਜਿਹੜੀ ਸੌਸ ਇਹਦੇ ਉੱਪਰ ਮਰਜ਼ੀ ਪਾ ਸਕਦੇ ਹੋ, ਪਰ ਇਮਲੀ ਵਾਲੀ ਸੌਸ ਦਾ ਟੇਸਟ ਅਲੱਗ ਹੀ ਹੈ। ਥੋੜ੍ਹੀ ਜਿਹੀ ਬਣਾਈ ਆਪਾਂ ਗ੍ਰੀਨ ਸੌਸ, ਇਹਨੂੰ ਉੱਪਰ ਪਾ ਕੇ ਆਪਾਂ ਸਰਵ ਕਰ ਦਾਂਗੇ। ਜ਼ਿਆਦਾ ਨਮਕ ਮਿਰਚ ਮਸਾਲੇ ਬਿਲਕੁਲ ਨਹੀਂ ਪਾਵਾਂਗੇ ਕਿਉਂਕਿ ਆਪਾਂ ਟਿੱਕੀ ਵਿੱਚ ਹੀ ਚੰਗੀ ਤਰ੍ਹਾਂ ਪਾਤੇ ਸੀ। ਬਾਕੀ ਜਿੱਦਾਂ ਤੁਹਾਡਾ ਦਿਲ ਕਰੇ ਉਸ ਤਰੀਕੇ ਨਾਲ ਖਾ ਸਕਦੇ ਹੋ। ਬਚੇ ਹੋਏ ਛੋਲਿਆਂ ਦੀ ਆਪਾਂ ਬਣਾਵਾਂਗੇ ਚਾਟ। ਥੋੜ੍ਹੇ ਜਿਹੇ ਛੋਲਿਆਂ ਉੱਪਰ ਅੱਧਾ ਆਪਾਂ ਆਲੂ ਜਿਹੜਾ ਬਚਾ ਕੇ ਰੱਖਿਆ ਸੀ ਹੱਥਾਂ ਨਾਲ ਮੈਸ਼ ਕਰਕੇ ਪਾ ਦਾਂਗੇ। ਫਿਰ ਪਾ ਦਾਂਗੇ ਉੱਪਰ ਦੀ ਦਹੀਂ, ਇਮਲੀ ਵਾਲੀ ਸੌਸ, ਥੋੜ੍ਹੀ ਜਿਹੀ ਗ੍ਰੀਨ ਸੌਸ। ਫਿਰ ਪਾਵਾਂਗੇ ਜ਼ਰੂਰਤ ਦੇ ਅਨੁਸਾਰ ਨਮਕ, ਮਿਰਚ, ਚਾਟ ਮਸਾਲਾ, ਜੀਰਾ ਪਾਊਡਰ, ਕਾਲੀ ਮਿਰਚ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹ ਪਾ ਲਿਓ। ਉੱਪਰ ਦੀ ਨਿਚੋੜ ਦਿਓ ਇੱਕ ਨਿੰਬੂ। ਬਹੁਤ ਹੀ ਮਜ਼ੇਦਾਰ ਜਿਹੀ ਚਾਟ ਬਣ ਕੇ ਤਿਆਰ ਹੁੰਦੀ ਹੈ। ਜ਼ਿਆਦਾ ਤਿੱਖਾ ਪਸੰਦ ਹੈ ਤਾਂ ਲਾਲ ਮਿਰਚ ਪਾ ਦਿਓ। ਬਹੁਤ ਹੀ ਮਜ਼ੇਦਾਰ ਚਾਟ ਬਣ ਕੇ ਤਿਆਰ ਹੈ। ਦੋ ਤਰ੍ਹਾਂ ਦੀ ਚਾਟ ਬਣੀ ਹੈ, ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ।